ਅਮਰੀਕਾ ਦੇ ਵਿੱਚ ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਅੱਜ 3 ਦਿਨ ਦੀ ਯਾਤਰਾ ਤੇ ਜਾ ਰਹੇ ਨੇ ਔਰ ਉਹਨਾਂ ਦੀ ਉੱਥੇ ਆਮਦ ਤੇ ਜਿਹੜੀਆਂ ਸਿੱਖ ਜਥੇਬੰਦੀਆਂ ਨੇ, ਜਿਹੜਾ ਸਿੱਖ ਡਾਇਸਪੋਰਾ ਅਮਰੀਕਾ ਦੇ ਵਿੱਚ ਵਸਦਾ, ਖਾਸ ਤੌਰ ਤੇ ਸਿੱਖ ਕੋਆਰਡੀਨੇਸ਼ਨ ਕਮੇਟੀ ਈਸਟ ਕੋਸਟ, ਉਹਨਾਂ ਵੱਲੋਂ 3 ਦਿਨ ਦਾ ਡਿਮੋਨਸਟ੍ਰੇਸ਼ਨ ਦਾ, ਨਰਿੰਦਰ ਮੋਦੀ ਦੇ ਉੱਥੇ ਪਹੁੰਚਣ ਤੇ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ 3 ਦਿਨ ਦੇ ਪ੍ਰੋਗਰਾਮ ਨੇ, ਉਹਨਾਂ ਨੂੰ ਮੁੱਖ ਰੱਖ ਕੇ ਰੋਸ ਪ੍ਰਦਰਸ਼ਨ ਦਾ ਐਲਾਨ ਕੀਤਾ ਹੋਇਆ ਹੈ। ਰੋਸ ਪ੍ਰਦਰਸ਼ਨ ਦਾ ਜਿਹੜਾ ਪ੍ਰਮੁੱਖ ਕਾਰਨ ਹੈ, ਉਹ ਜਿੱਥੇ ਪੰਜਾਬ ਦੇ ਵਿੱਚ ਕਾਲੇ ਕਾਨੂੰਨਾਂ ਤਹਿਤ ਸਿੱਖ ਨੌਜਵਾਨਾਂ ਦੀ ਨਜ਼ਰਬੰਦੀਆਂ ਤੇ ਲੰਮੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਨਾ ਕਰਨ ਦੇ ਨਾਲ ਨਾਲ ਜਿਹੜਾ ਵਿਦੇਸ਼ਾਂ ਦੇ ਵਿੱਚ ਗੈਰ ਨਿਆਇਕ ਤਰੀਕੇ ਦੇ ਨਾਲ ਖਾਲਿਸਤਾਨੀ ਸਮਰਥਕਾਂ ਦੇ ਕਤਲ ਕੀਤੇ ਗਏ ਨੇ ਪਿਛਲੇ 1 ਸਾਲ ਦੇ ਵਿੱਚ, ਉਹ ਪ੍ਰਮੁੱਖ ਏਜੰਡੇ ਤੇ ਹੈ। ਤੁਹਾਨੂੰ ਦੱਸ ਦਈਏ ਕਿ ਕੱਲ੍ਹ, ਜਿਹੜਾ ਬੀਤਾ ਕੱਲ੍ਹ ਹੈ, ਯੂਐਸ ਆਫੀਸ਼ੀਅਲਸ ਨੇ ਅਮਰੀਕਾ ਦੇ ਸਿੱਖ ਪ੍ਰਤੀਨਿਧਾਂ ਦੇ ਨਾਲ ਇੱਕ ਸਪੈਸ਼ਲ ਮੀਟਿੰਗ ਕੀਤੀ ਹੈ। ਚੋਣਵੇਂ ਸਿੱਖ ਪ੍ਰਤੀਨਿਧ, ਜਿਹੜੇ ਸਿੱਖ ਰੈਪਰੈਜ਼ੈਂਟੇਟਿਵਸ ਨੇ ਜਥੇਬੰਦੀਆਂ ਦੇ, ਉਹਨਾਂ ਨੂੰ ਬੁਲਾ ਕੇ ਯੂਐਸ ਆਫੀਸ਼ੀਅਲਸ ਨੇ ਉਹਨਾਂ ਨੂੰ ਬਰੀਫ ਕੀਤਾ ਔਰ ਉਹਨਾਂ ਕੋਲੋਂ ਫੀਡਬੈਕ ਵੀ ਲਈ ਹੈ। ਔਰ ਯੂਐਸ ਆਫੀਸ਼ੀਅਲਸ ਨੇ ਜਿਹੜੀ ਡੈਲੀਗੇਸ਼ਨ ਨੂੰ ਮਿਲਿਆ, ਉਹਦੇ ਵਿੱਚ ਡਾਕਟਰ ਪ੍ਰਿਤਪਾਲ ਸ਼ਾਮਲ ਸੀ, ਜਿਨ੍ਹਾਂ ਨੇ ਖੁਦ ਦੱਸਿਆ ਕਿ ਸਾਨੂੰ ਯੂਐਸ ਆਫੀਸ਼ੀਅਲਸ ਨੇ ਯਕੀਨ ਦਿਵਾਇਆ ਕਿ ਜਦੋਂ Mister Biden, US President, Mister Modi ਨੂੰ ਮਿਲਣਗੇ ਤੇ ਜਿਹੜੀ ਟਰਾਂਸ ਨੈਸ਼ਨਲ ਰਿਪਰੈਸ਼ਨ ਦਾ ਮੁੱਦਾ ਹੈ, ਜਿਹੜਾ ਵਿਦੇਸ਼ਾਂ ਦੇ ਵਿੱਚ ਭਾਰਤ ਏਜੰਸੀਆਂ ਹਾਇਰ ਕਰਕੇ ਸਿੱਖਾਂ ਨੂੰ ਕਤਲ ਕਰਵਾ ਰਹੀ ਹੈ, ਉਹ ਮੁੱਦਾ ਅਸੀਂ ਇੰਡੀਅਨ ਪ੍ਰਾਈਮ ਮਿਨਿਸਟਰ ਦੇ ਨਾਲ ਯੂਐਸ ਪ੍ਰੈਜ਼ੀਡੈਂਟ ਉਠਾਉਣਗੇ। ਸੋ ਇਹ ਇੱਕ ਸਿੱਖ ਡਿਪਲੋਮੇਸੀ ਦੀ, ਸਿੱਖ ਐਕਟਿਵਿਜ਼ਮ ਦੀ ਇੱਕ ਸਕਸੈਸ ਹੈ ਕਿ ਅੱਜ ਯੂਐਸ ਆਫੀਸ਼ੀਅਲਸ ਵੀ ਜਿਹੜੇ ਸਾਡੇ ਕਤਲ ਹੋ ਰਹੇ ਨੇ ਸਾਡੇ ਨਾਇਕਾਂ ਦੇ, ਉਹਨਾਂ ਦਾ ਮਸਲਾ ਯੂਐਸ ਪ੍ਰਾਈਮ ਮਿਨਿਸਟਰ ਦੇ ਨਾਲ ਉਠਾਉਣਗੇ। ਦੂਸਰੀ ਗੱਲ ਹੈ ਕਿ ਕੁਝ ਦਿਨ ਪਹਿਲਾਂ ਹੀ ਯੂਐਸ ਦੀ ਇੱਕ ਕੋਰਟ ਨੇ ਇੰਡੀਅਨ ਜਿਹੜੇ ਦਾਗੀ ਅਧਿਕਾਰੀ ਸੀ, ਉਹਨਾਂ ਨੂੰ ਸੰਮਨ ਭੇਜਿਆ। ਬੇਸ਼ੱਕ ਇਹ ਸੰਮਨ ਗੁਰਪਤਵੰਤ ਸਿੰਘ ਪੰਨੂ ਦੀ ਇੱਕ ਪਟੀਸ਼ਨ ਤੇ ਭੇਜਿਆ ਗਿਆ। ਇਹਦਾ ਅੱਗੇ ਜਾ ਕੇ ਇਹਦਾ ਆਊਟਕਮ ਕੀ ਨਿਕਲਦਾ, ਹਾਲੀ ਉਹ ਕਹਿਣਾ ਜਲਦਬਾਜ਼ੀ ਹੋਏਗੀ। ਇਹ ਐਂਡ ਕਿੱਥੇ ਹੁੰਦਾ, ਅਜੇ ਅਸੀਂ ਕੁਝ ਨਹੀਂ ਕਹਿ ਸਕਦੇ। ਬਟ ਇੰਡੀਅਨ ਆਫੀਸ਼ੀਅਲਸ, ਖਾਸ ਤੌਰ ਤੇ ਐਨਐਸਏ, ਜਿਹੜਾ ਆਲ ਪਾਵਰਫੁਲ ਹੈ ਇੰਡੀਆ ਦੇ ਵਿੱਚ, Ajit Doval is all powerful, next to Modi and Shah, Ajit Doval the Indian politics ਦੇ ਵਿੱਚ ਨਾਂ ਆਉਂਦਾ। ਉਸ ਨੂੰ ਅਮਰੀਕਨ ਕੋਰਟ ਵੱਲੋਂ ਸੰਮਨ ਆਣਾ, it is enough ਕਿ ਇੰਡੀਆ ਦੀ ਜਿਹੜੀ ਹਿੱਟ ਐਂਡ ਟ੍ਰਾਇਲ ਪਾਲਿਸੀ ਹੈ, ਜਿਹੜੀ ਸਿੱਖਾਂ ਨੂੰ ਕਤਲ ਕਰਨ ਦੀ ਪਾਲਿਸੀ ਹੈ, ਉਹ ਇੰਟਰਨੈਸ਼ਨਲ ਫੋਰਮ ਤੇ ਐਕਸਪੋਜ਼ ਹੁੰਦੀ ਜਾ ਰਹੀ ਹੈ ਦਿਨ ਬੇ ਦਿਨ। ਕੋਰਟ ਵੱਲੋਂ ਸੰਮਨ ਆਣਾ, ਫਾਰਮਰ ਰਾਅ ਆਫੀਸ਼ੀਅਲ ਨੂੰ ਸੰਮਨ ਆਣਾ, ਜਿਹੜਾ ਦੂਸਰਾ ਯਾਦਵ ਸੀ ਉਹਨੂੰ ਸਮਨ ਆਣਾ, ਔਰ ਇੱਕ ਤਾਂ ਉਹਨਾਂ ਨੇ ਨਿਖਿਲ ਗੁਪਤਾ ਅਮਰੀਕਨਸ ਨੇ ਆਪਣੀ ਕਸਟਡੀ ਦੇ ਵਿੱਚ ਰੱਖਿਆ ਹੋਇਆ ਗਵਾਹ ਬਣਾ ਕੇ। ਸੋ ਇਹ ਸਾਰੇ ਜਿਹੜੇ ਡਿਵੈਲਪਮੈਂਟਸ ਨੇ, ਇਹ ਦੱਸ ਰਹੇ ਨੇ ਕਿ ਇੰਡੀਅਨ ਡਿਪਲੋਮੈਸੀ ਟੋਟਲੀ ਫੇਲ ਹੋ ਗਈ ਹੈ। ਔਰ ਜਿਹੜੇ ਸਿੱਖ ਡਿਮੋਨਸਟ੍ਰੇਸ਼ਨ ਕਰਨ ਜਾ ਰਹੇ ਨੇ ਯੂਨਾਈਟਿਡ ਨੇਸ਼ਨਸ ਦੇ ਦਰਾਂ ਮੂਹਰੇ, ਜਿੱਥੇ 23 ਤਰੀਕ ਨੂੰ ਮਿਸਟਰ ਨਰਿੰਦਰ ਮੋਦੀ ਨੇ ਆਪਣਾ ਭਾਸ਼ਣ ਦੇਣਾ, ਐਡਰੈਸ ਕਰਨਾ ਹੈ, ਉਹ ਬਹੁਤ ਜ਼ਰੂਰੀ ਹੈ ਸਿੱਖਾਂ ਲਈ ਕਰਨਾ, ਕਿਉਂਕਿ ਇਕੱਲੇ ਡਾਇਸਪੋਰਾ ਹੀ ਨਹੀਂ, ਪੰਜਾਬ ਦੇ ਸਿੱਖ ਵੀ ਮਹਿਸੂਸ ਕਰਦੇ ਨੇ ਕਿ ਖਾਲਿਸਤਾਨ ਦੀ ਆਵਾਜ਼ ਨੂੰ ਦਬਾਉਣ ਲਈ ਇੰਡੀਆ ਇਸੇ ਪੈਟਰਨ ਤੇ ਜਿਹੜੇ ਪੰਜਾਬ ਦੇ ਵਿੱਚ ਖਾਲਿਸਤਾਨੀ ਵੌਇਸਸ ਨੇ, ਉਹਨਾਂ ਨੂੰ ਵੀ ਨਿਸ਼ਾਨਾ ਬਣਾ ਸਕਦੀ ਹੈ, ਉਹਨਾਂ ਨੂੰ ਵੀ ਟਾਰਗੇਟ ਕਰ ਸਕਦੀ ਹੈ। ਸੋ ਇੰਡੀਆ ਨੂੰ, ਇੰਡੀਅਨ ਇਸ ਡਿਜ਼ਾਈਨ ਨੂੰ ਐਕਸਪੋਜ਼ ਕਰਨਾ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਬਹੁਤ ਜ਼ਰੂਰੀ ਹੋ ਗਿਆ। ਸੋ ਅਸੀਂ ਉਹ ਜਿਹੜੀਆਂ ਸਿੱਖ ਜਥੇਬੰਦੀਆਂ ਬਾਹਰ ਡਿਮੋਨਸਟ੍ਰੇਸ਼ਨ ਕਰ ਰਹੀਆਂ ਨੇ ਔਰ ਇਸ ਗੱਲ ਨੂੰ ਹਾਈਲਾਈਟ ਕਰ ਰਹੀਆਂ ਨੇ, ਇੰਟਰਨੈਸ਼ਨਲ ਕਮਿਊਨਿਟੀ ਦੇ ਸਾਹਮਣੇ ਗੱਲ ਰੱਖ ਰਹੀਆਂ ਨੇ, ਜਿਹੜੀ ਰਿਪਰੈਸ਼ਨ ਸਾਡੇ ਤੇ ਹੋ ਰਹੀ ਹੈ, ਜੋ ਸਾਡੀ ਇੱਥੇ ਜੋ ਸਾਡੇ ਹਾਲਾਤ ਨੇ, ਅਸੀਂ ਉਹਨਾਂ ਦੀ ਸਪੋਰਟ ਕਰਦੇ ਹਾਂ। ਇਹਨਾਂ ਦਿਨਾਂ ਦੇ ਵਿੱਚ ਹੀ ਜਿਹੜੇ ਕਾਂਗਰਸ ਦੇ ਸੀਨੀਅਰ ਆਗੂ ਨੇ ਰਾਹੁਲ ਗਾਂਧੀ, ਉਹ ਵੀ ਅਮਰੀਕਾ ਪਹੁੰਚੇ ਹੋਏ। ਪਿੱਛੇ ਉਹਨਾਂ ਨੇ ਵੀ ਕੁਝ ਗੱਲਾਂ ਇਸ ਹਵਾਲੇ ਨਾਲ ਕੀਤੀਆਂ ਕਿ ਸਿੱਖਾਂ ਨੂੰ ਧਾਰਮਿਕ ਤੌਰ ਤੇ ਇੰਡੀਆ ਦੇ ਵਿੱਚ ਦਬਾਇਆ ਜਾ ਰਿਹਾ ਹੈ, ਜ਼ਿਆਦਤੀਆਂ ਹੋ ਰਹੀਆਂ ਨੇ। ਉਹਨਾਂ ਨੇ ਕੜਾ ਕਿਰਪਾਨ ਦੀ ਜਿਹੜੀ ਕਈ ਜਗ੍ਹਾ ਤੇ ਸਿੱਖ ਸਟੂਡੈਂਟਸ ਨੂੰ ਰੋਕਣ ਦੇ ਹਵਾਲੇ ਦਿੱਤੇ ਨੇ। ਕੰਟੈਂਟ ਉਹਨਾਂ ਦਾ ਠੀਕ ਹੈ, ਤੱਤ ਠੀਕ ਨੇ, ਬਟ ਸਾਡੇ ਲਈ ਸਵਾਲ ਹੈ ਕਿ ਬੋਲ ਕੌਣ ਰਿਹਾ? ਬੋਲ ਰਿਹਾ ਰਾਹੁਲ ਗਾਂਧੀ, ਬੋਲ ਰਿਹਾ ਉਸ ਪਰਿਵਾਰ ਦਾ ਵਾਰਸ ਜਿਹਦੀ ਦਾਦੀ ਨੇ, ਪਿਓ ਨੇ ਤੇ ਜਿਹਦੀ ਮਾਂ ਦੀ ਸਰਕਾਰ ਨੇ ਇਹ ਤੇ ਇਹੋ ਜਿਹੇ ਹੋਰ ਬਹੁਤ ਕੁਝ ਅਨਿਆਏ, ਅਤਿਆਚਾਰ ਸਿੱਖਾਂ ਦੇ ਉੱਤੇ ਕੀਤੇ ਨੇ।
ਠੀਕ ਹੈ, ਅੱਜ ਜੋ ਕਹਿ ਰਿਹਾ ਉਹ ਮੋਦੀ ਨੂੰ ਸ਼ੀਸ਼ਾ ਦਿਖਾਉਣ ਲਈ ਕਹਿ ਰਿਹਾ, ਆਪਣੇ ਵਿਰੋਧੀ ਨੂੰ ਸ਼ੀਸ਼ਾ ਦਿਖਾਉਣ ਲਈ ਕਹਿ ਰਿਹਾ, ਬਟ ਇਸ ਤੋਂ ਕਿਤੇ ਵੱਧ ਤਾਂ ਉਹਦੇ ਆਪਣੀ ਫੈਮਿਲੀਜ਼ ਦੀਆਂ ਜਿਹੜੀਆਂ ਗਵਰਨਮੈਂਟਸ ਬਣੀਆਂ ਨੇ ਇੰਡੀਆ ਦੇ ਵਿੱਚ, ਉਹਨਾਂ ਨੇ ਕੀਤੇ ਨੇ। ਸੋ ਸਾਡੇ ਲਈ ਕਾਂਗਰਸ ਤੇ ਬੀਜੇਪੀ 'ਚ ਕੋਈ ਫਰਕ ਨਹੀਂ, ਗਾਂਧੀ ਤੇ ਮੋਦੀ ਵਿੱਚ ਕੋਈ ਫਰਕ ਨਹੀਂ। ਇਹ ਸਾਰੇ ਹਿੰਦੁਤਵਾ ਬ੍ਰਾਂਡ ਆਫ ਪੋਲਿਟਿਕਸ the representation ਕਰਦੇ ਨੇ। ਸਾਨੂੰ, ਸਾਡੇ ਕੁਝ ਸਿੱਖ ਭਰਾਵਾਂ ਨੂੰ ਅੱਛਾ ਲੱਗਾ ਕਿ ਇੱਕ ਬਹੁਤ ਵੱਡਾ ਸਿਆਸਤਦਾਨ ਬੋਲ ਰਿਹਾ। ਬਹੁਤ ਵੱਡਾ ਬੋਲ ਜ਼ਰੂਰ ਰਿਹਾ, ਬਟ ਉਹਦੀਆਂ ਇੰਟੈਂਸ਼ਨਸ ਦੇਖੋ ਕਿ ਉਹ ਕਿਉਂ ਬੋਲ ਰਿਹਾ। ਉਹ ਸਾਡੀ ਫੇਵਰ ਨਹੀਂ ਕਰ ਰਿਹਾ, ਉਹ ਆਪਣੇ ਪੋਲੀਟੀਕਲ ਓਪੋਨੈਂਟਸ ਨੂੰ ਚਿੱਤ ਕਰਨ ਲਈ ਬੋਲ ਰਿਹਾ। ਬਟ ਸਾਡੇ ਲਈ ਤਾਂ ਉਹ ਸਾਰੇ ਇੱਕੋ ਜਿਹੇ ਨੇ। ਇਹਨਾਂ ਨੇ ਵੀ ਉਹੀ ਕੁਝ ਕੀਤਾ ਜੋ ਅੱਜ ਮੋਦੀ ਕਰ ਰਿਹਾ। ਜਿਸ ਜਿਸ ਕੋਲ ਦਿੱਲੀ ਦੀ ਸੱਤਾ ਆਈ ਏ, ਉਹਨੇ ਸਾਡੇ ਨਾਲ ਇਸੇ ਤਰ੍ਹਾਂ ਹੀ ਕੀਤਾ ਜੋ ਅੱਜ ਦੇ ਸੱਤਾਧਾਰੀ ਕਰ ਰਹੇ ਨੇ। ਸੋ ਮੈਂ ਸਮਝਦਾ ਕਿ ਇੱਦਾਂ ਦੀ ਜਿਹੜੀ ਪੋਲਿਟਿਕਸ ਹੈ, ਜਿਸ ਤਰ੍ਹਾਂ ਦੀ ਉਹ ਕਰ ਰਿਹਾ, ਸਾਨੂੰ ਇਗਨੋਰ ਕਰਨਾ ਚਾਹੀਦਾ ਇਹਨਾਂ ਦੇ ਬਿਆਨਾਂ ਨੂੰ ਔਰ ਸਮਝਣਾ ਚਾਹੀਦਾ ਕਿ ਇਹਨਾਂ ਦੀ ਇੰਟੈਂਸ਼ਨਸ ਸਾਡੇ ਫੇਵਰ ਵਾਲੀਆਂ ਨਹੀਂ ਹਨ। ਇੰਡੀਆ ਦੇ ਵਿੱਚ ਬੀਜੇਪੀ ਕੋਲ ਇੱਕ ਨਵੀਂ ਨਵੀਂ ਜਿਹੜੇ ਉਹਨਾਂ ਦੇ ਐਮਪੀ ਬਣੀ ਹੈ ਲੇਡੀ Kangana ਰਣੌਤ, ਉਹ ਬਾਰ-ਬਾਰ ਕਦੀ ਫਿਲਮ ਦੇ ਹਵਾਲੇ ਨਾਲ, ਕਦੀ ਕਿਸਾਨਾਂ ਦੇ ਅੰਦੋਲਨ ਦੇ ਹਵਾਲੇ ਨਾਲ ਬਾਰ-ਬਾਰ ਬੜੇ ਡੈਰੋਗੇਟਰੀ ਰਿਮਾਰਕਸ ਦੇ ਰਹੀ ਹੈ, ਅਪਮਾਨਜਨਕ ਟਿੱਪਣੀਆਂ ਕਰ ਰਹੀ ਹੈ। ਇਸ ਵਾਰ ਉਹਨਾਂ ਨੇ ਕਿਸੇ ਨੂੰ ਇੰਟਰਵਿਊ ਦਿੰਦੇ ਹੋਏ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਉੱਤੇ ਬੜਾ ਅਪਮਾਨਜਨਕ ਵਿਅੰਗ ਕੀਤਾ ਹੈ। ਉਹਨੂੰ ਪ੍ਰੋਬਲਮ ਹੈ ਕਿ ਸੰਤ ਦੇ ਹੱਥ ਵਿੱਚ AK-47 ਕਿਵੇਂ ਆ ਸਕਦੀ ਹੈ ਜਾਂ ਕਿਵੇਂ ਫੱਬਦੀ ਹੈ। ਅਸੀਂ ਉਹਦੀ ਗੱਲ ਦਾ ਜਵਾਬ ਦਿੰਦੇ ਹੋਏ ਪੂਰੇ ਇੰਡੀਅਨ ਸਮਾਜ ਨੂੰ ਤੇ ਇੰਡੀਅਨ ਪੋਲੀਟੀਸ਼ੀਅਨਸ ਨੂੰ ਦੱਸਣਾ ਚਾਹੁੰਦੇ ਹਾਂ ਕਿ ਬਾਬਾ ਜਰਨੈਲ ਸਿੰਘ ਭਿੰਡਰਾਂਵਾਲੇ ਕੇਵਲ ਸੰਤ ਨਹੀਂ ਸੀ, ਉਹ ਸੰਤ ਸਿਪਾਹੀ ਸੀਗੇ। He was a true saint soldier. ਤੇ ਵੈਸੇ ਵੀ ਹਰ ਧਰਮ ਦੇ ਪੈਗੰਬਰਾਂ ਨੇ ਸ਼ਸਤਰ ਰੱਖਣ ਦੀ ਇਜਾਜ਼ਤ ਦਿੱਤੀ ਹੋਈ ਹੈ ਔਰ ਖੁਦ ਵੀ ਰੱਖਦੇ ਰਹੇ ਨੇ। ਜ਼ਾਲਮ ਦਾ ਨਾਸ ਕਰਨ, ਮਜਲੂਮ ਦੀ ਰੱਖਿਆ ਕਰਨ ਤੇ ਸੈਲਫ ਡਿਫੈਂਸ ਦੀ ਇਜਾਜ਼ਤ ਵੀ ਦਿੱਤੀ ਹੋਈ ਹੈ। ਸੋ ਬਾਰ-ਬਾਰ ਇਦਾਂ ਦੀਆਂ ਗੱਲਾਂ ਕਰਕੇ ਇਹ ਲੇਡੀ ਆਪਣੇ ਲਈ ਪ੍ਰੋਬਲਮ ਪਾ ਰਹੀ ਹੈ, ਸਾਡੇ ਲਈ ਕੋਈ ਪ੍ਰੋਬਲਮ ਨਹੀਂ ਪਾ ਰਹੀ। ਸਾਨੂੰ ਪ੍ਰਵੋਕ ਜ਼ਰੂਰ ਕਰ ਰਹੀ ਹੈ, ਸਾਨੂੰ ਉਤੇਜਿਤ ਕਰ ਰਹੀ ਹੈ, ਭੜਕਾ ਰਹੀ ਹੈ, ਪਰ ਪ੍ਰੋਬਲਮ ਉਹ ਆਪਣੇ ਲਈ ਪਾ ਰਹੀ ਹੈ। ਔਰ ਸਾਨੂੰ ਸਮਝ ਨਹੀਂ ਆਉਂਦੀ ਕਿ ਬੀਜੇਪੀ ਕੋਲ ਕੋਈ ਮਰਦ ਨਹੀਂ ਹੈਗਾ ਸਿੱਖਾਂ ਨਾਲ ਪੰਗਾ ਲੈਣ ਲਈ, ਉਹਨੇ ਇੱਕ ਲੇਡੀ ਅੱਗੇ ਕੀਤੀ ਹੋਈ ਹੈ।
ਔਰ ਜੇ ਕਿਸੇ ਜਜ਼ਬਾਤੀ ਤੇ ਗੁੱਸੇ ਵਿੱਚ ਆਏ ਹੋਏ ਸਿੱਖ ਨੇ ਕੋਈ ਵੀ ਕਦਮ ਇਸ ਲੇਡੀ ਦੇ ਖਿਲਾਫ ਚੁੱਕ ਲਿਆ, ਬੋਲਾਂ ਰਾਹੀਂ ਜਾਂ ਅਦਰਵਾਈਜ਼, ਤਾਂ ਫਿਰ ਪੂਰੇ ਹਿੰਦੁਸਤਾਨ ਦੇ ਵਿੱਚ ਇੱਕ ਵਾਵੇਲਾ ਉੱਠੇਗਾ, ਇੱਕ ਤੂਫਾਨ ਉੱਠੇਗਾ, ਜਿਹਦੇ ਵਿੱਚ ਸਿੱਖਾਂ ਨੂੰ ਫਿਰ ਦੁਬਾਰਾ ਦਹਿਸ਼ਤਗਰਦ ਤੇ ਹਿੰਸਕ ਲੋਕ ਵਜੋਂ ਲੇਬਲ ਕੀਤਾ ਜਾਏਗਾ। ਬਟ ਪ੍ਰਾਈਮ ਮਿਨਿਸਟਰ ਤੇ ਹੋਮ ਮਿਨਿਸਟਰ ਉਹ ਟੋਟਲੀ ਖਾਮੋਸ਼ ਨੇ ਔਰ ਉਹ ਇਸ ਲੇਡੀ ਦੀ ਜ਼ੁਬਾਨ ਬੰਦ ਨਹੀਂ ਕਰ ਰਹੇ। ਉਹ ਇਸ ਨੂੰ ਹਦਾਇਤ ਨਹੀਂ ਕਰ ਰਹੇ ਕਿ she should shut her mouth, ਔਰ ਉਹ ਹਾਲਾਤ ਪੈਦਾ ਕਰ ਰਹੇ ਨੇ ਕਿ ਸਿੱਖ ਉਤੇਜਿਤ ਹੋਣ, ਪ੍ਰਵੋਕ ਹੋਣ ਤੇ ਫਿਰ ਉਹ ਕੋਈ ਐਕਟ ਕਰਨ ਤੇ ਫਿਰ ਸਿੱਖਾਂ ਨੂੰ ਲੇਬਲ ਕੀਤਾ ਜਾਵੇ ਕਿ ਇਹ ਵਾਇਲੈਂਟ ਨੇ, ਇਹ ਦਹਿਸ਼ਤਗਰਦ ਨੇ। ਸੋ ਪ੍ਰਾਈਮ ਮਿਨਿਸਟਰ ਤੇ ਹੋਮ ਮਿਨਿਸਟਰ ਪੂਰੇ ਤਰੀਕੇ ਨਾਲ ਰਿਸਪੌਂਸੀਬਲ ਹੋਣਗੇ ਅਗਰ ਕਿਸੇ ਸਿੱਖ ਨੇ ਕੋਈ ਵੀ ਕਿਸੇ ਵੀ ਤਰੀਕੇ ਦੇ ਨਾਲ ਹਾਰਡ ਰਿਸਪੌਂਡ ਕੀਤਾ। ਇੱਕ ਬ੍ਰਾਂਡ ਤਾਂ ਇਹ ਹੈ ਬੀਜੇਪੀ ਕੋਲ, ਦੂਜਾ ਬ੍ਰਾਂਡ ਹੈ ਰਵਨੀਤ Bittu ਵਰਗੇ ਜਾਂ ਰਾਹੁਲ Gandhi ਦੇ ਖਿਲਾਫ ਬੋਲ ਰਿਹਾ। ਸਾਰੀ ਉਮਰ ਉਹਦਾ ਪਰਿਵਾਰ ਕਾਂਗਰਸੀ ਲੀਡਰ ਤੇ ਖਾਸ ਤੌਰ ਤੇ Gandhi ਫੈਮਿਲੀ ਦੇ ਬੂਟ ਪਾਲਿਸ਼ ਕਰਦੇ ਰਹੇ ਨੇ, ਉਹਨਾਂ ਦੀ ਚਮਚੀ ਕਰਦੇ ਰਹੇ ਨੇ ਔਰ ਉਸੇ ਕਰਕੇ ਇਹਦੇ ਦਾਦੇ ਨੂੰ ਚੀਫ ਮਿਨਿਸਟਰਸ਼ਿਪ ਮਿਲੀ ਸੀ। ਤੇ ਜਦੋਂ ਉਹਦੇ ਜ਼ੁਲਮਾਂ ਦੀ ਅੱਤ ਹੋ ਗਈ ਤੇ ਜਦੋਂ ਸਿੰਘਾਂ ਨੇ ਉਹਨੂੰ ਪਨਿਸ਼ ਕੀਤਾ ਤੇ ਫਿਰ ਉਹ Gandhi ਫੈਮਿਲੀ ਨੇ ਦਾਦੇ ਵਾਲੀ ਜਿਹੜੀ ਫੇਵਰ ਸੀ ਉਹ ਪੋਤਰੇ ਨੂੰ ਵੀ ਦੇ ਦਿੱਤੀ ਤੇ ਇਹ ਵੀ ਐਮਪੀ ਬਣਦਾ ਰਿਹਾ ਕਾਂਗਰਸ ਦੀ ਟਿਕਟ ਤੇ। ਸਾਰੀ ਜ਼ਿੰਦਗੀ ਇਹਨੇ ਕਾਂਗਰਸ ਦੇ ਕੋਲੋਂ ਫੇਵਰਸ ਲਏ, ਇਹਦੀ ਫੈਮਿਲੀ ਨੇ ਫੇਵਰਸ ਲਏ। ਹੁਣ ਇਹ ਨਵਾਂ ਨਵਾਂ ਮੁਸਲਮਾਨ ਬਣ ਗਿਆ। ਸੌਰੀ ਟੂ ਸੇ, ਇਹ ਕਹਾਵਤ ਹੈ, ਮਤਲਬ ਹੁਣ ਤਾਜ਼ਾ ਤਾਜ਼ਾ ਉਹ ਭਾਜਪਾ 'ਚ ਗਿਆ, ਹੁਣ ਉਹਦੇ ਤੇ ਹਿੰਦੂਤਵ ਰੰਗ ਚੜ੍ਹ ਗਿਆ ਤੇ ਹੁਣ ਉਹਨੂੰ ਅਚਨਚੇਤ ਇੱਕਦਮ ਸਿੱਖਾਂ ਦਾ ਹੇਜ ਜਾਗ ਗਿਆ ਔਰ ਉਹ ਇੱਕ ਅੱਛਾ ਸਿੱਖ ਹੋਣ ਦਾ ਇੱਕ ਢਕਵੰਜ ਕਰ ਰਿਹਾ। ਸੋ ਸਾਡੀ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ, ਨਾ ਉਹ ਰਾਹੁਲ Gandhi ਦੀ ਸਟੇਟਮੈਂਟ ਦੇ ਮਗਰ ਜਾਣ, ਨਾ ਉਹ ਰਵਨੀਤ ਵਰਗੇ ਜਿਹੜੇ ਮਤਲਬ ਨਵੇਂ ਨਵੇਂ ਮਤਲਬ ਜਿਨ੍ਹਾਂ ਨੇ ਪਾਰਟੀ ਬਦਲੀ ਹੈ ਉਹਨਾਂ ਦੀਆਂ ਸਟੇਟਮੈਂਟਸ ਦੇ ਮਗਰ ਜਾਣ, ਤੇ ਨਾ ਹੀ ਜਿਹੜੀ Kangana ਆ ਉਹਦੀਆਂ ਸਟੇਟਮੈਂਟਸ ਤੋਂ ਪ੍ਰਵੋਕ ਹੋਣ। Kangana ਪੁੱਛਦੀ ਹੈ ਔਰ ਕਹਿੰਦੀ ਹੈ, ਬੜੇ ਕਲੇਮ ਕਰਦੀ ਹੈ, ਦਾਅਵਾ ਕਰਦੀ ਹੈ ਕਿ ਕੋਈ ਸਿੱਖ ਸੰਤਾਂ ਨੂੰ ਸੰਤ ਨਹੀਂ ਮੰਨਦਾ। 99% ਦਾ ਉਹਨੇ ਹਵਾਲਾ ਦਿੱਤਾ ਹੈ।
ਹਿੰਦੁਸਤਾਨ ਦੇ ਲੋਕ ਤੇ Kangana ਤੇ ਇਹੋ ਜਿਹੇ ਬਹੁਤ ਸਾਰੇ ਸਿਆਸਤਦਾਨ ਇੱਕ ਗੱਲ ਸਮਝ ਲੈਣ ਕਿ ਜਿਸ ਕੌਮ ਨੇ ਸੰਤ ਜਰਨੈਲ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ ਯਾਦਗਾਰ ਦਰਬਾਰ ਸਾਹਿਬ ਦੇ ਵਿੱਚ ਬਣਾ ਦਿੱਤੀ, ਇਸ ਤੋਂ ਵੱਡੀ ਹੋਰ ਕੋਈ ਸ਼ਰਧਾਂਜਲੀ ਨਹੀਂ ਹੁੰਦੀ। ਅਸੀਂ ਅਲਟੀਮੇਟ ਟ੍ਰਿਬਿਊਟ ਸੰਤ ਜਰਨੈਲ ਸਿੰਘ ਤੇ ਉਹਨਾਂ ਦੇ ਸਾਥੀਆਂ ਨੂੰ ਕੌਮ ਨੇ ਦੇ ਦਿੱਤਾ ਹੈ। 99% ਦੀ ਜਾਂ ਕਿਸੇ ਵੀ ਪਰਸੈਂਟੇਜ ਦੀ ਗੱਲ ਦਾ ਕੋਈ ਅਰਥ, ਕੋਈ ਮਾਇਨਾ ਨਹੀਂ ਰਹਿ ਜਾਂਦਾ ਜਦੋਂ ਸੰਤ ਸਿਪਾਹੀ ਬਾਬਾ ਜਰਨੈਲ ਸਿੰਘ ਤੇ ਉਹਨਾਂ ਦੇ ਸਾਥੀਆਂ ਤੇ ਉਹਨਾਂ ਸ਼ਹੀਦਾਂ ਦੀ ਯਾਦਗਾਰ ਦਰਬਾਰ ਸਾਹਿਬ ਦੇ ਵਿੱਚ ਉਸਾਰੀ ਗਈ ਹੈ। ਸੋ ਅਲਟੀਮੇਟ ਟ੍ਰਿਬਿਊਟ ਪੂਰੀ ਕਮਿਊਨਿਟੀ ਨੇ ਦਿੱਤਾ ਜਦੋਂ ਦਰਬਾਰ ਸਾਹਿਬ 'ਚ ਉਹਨਾਂ ਦੀ ਯਾਦਗਾਰ ਬਣੀ ਹੈ। ਸੋ ਮੈਨੂੰ ਲੱਗਦਾ ਕਿ ਹਿੰਦੁਸਤਾਨ ਦੇ ਲੋਕਾਂ ਨੂੰ ਸਮਝ ਜਾਣਾ ਚਾਹੀਦਾ ਤੇ ਉਹਨਾਂ ਨੂੰ ਆਪਣੇ ਸਿਆਸਤਦਾਨਾਂ ਦੇ ਮੂੰਹ ਬੰਦ ਕਰਾ ਦੇਣੇ ਚਾਹੀਦੇ ਨੇ, ਨਹੀਂ ਤਾਂ ਇਹ ਜਿਹੜੀ ਜਿਸ ਜਿਸ ਪਾਸੇ ਗੱਲ ਜਾ ਰਹੀ ਹੈ, ਇਹ ਆਪਸੀ ਜਿਹੜੀ ਕੜਵਾਹਟ ਹੈ, ਆਪਸੀ ਜਿਹੜੀ ਦੂਰੀਆਂ, ਉਹਨੂੰ ਵਧਾਏਗੀ, ਘਟਾਏਗੀ ਨਹੀਂ।